Punjabi Virsa Vlog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੀ ਚੱਲ ਰਹੀ ਹੈ ਜੀ ਗੜਾਈ ਸਰੋਂ ਦੀ। ਉਹ ਦੇਖੋ ਇੱਧਰ ਕੁੱਟਤੀ ਦੀ ਆਪਣੀ, ਉਹ ਖਰਪਾ ਪਿਆ ਲੱਗਿਆ ਹੈ ਕੁੱਟਣ, ਉਹਦੀ ਦੋ ਕੁ ਦਿਨ ਲੱਗ ਜਾਣਗੇ ਹੋਰ। ਸੋ ਅੱਜ ਤੁਹਾਨੂੰ ਦਿਖਾਉਣ ਲੱਗਿਆ ਸੀ ਮੈਂ ਐਤਕੀ ਮੌਸਮ ਦਾ ਜਿਹੜਾ ਮਟਰਾਂ ਤੇ ਬਹੁਤ ਫਰਕ ਪਿਆ ਆ, ਬਹੁਤ ਅਸਰ ਆ ਐਤਕੀ। ਗਰਮੀ ਕਰਕੇ ਐਤਕੀ ਮਟਰ ਹੋਏ ਨਹੀਂ। ਸੋ ਕਈ ਜਗ੍ਹਾ ਜਿਹੜੇ ਵੇਚਦੇ ਨੇ ਆਪਣੇ ਤੋੜ ਕੇ, ਜਲੰਧਰ ਵੱਲ ਕਈਆਂ ਨੇ ਵਾਹੇ ਨੇ, ਕਿਉਂਕਿ ਫਲ ਉਹਨਾਂ ਨੂੰ ਲੱਗੇ ਹੀ ਨੀਗਾ, ਬੂਟੇ ਵੀ ਵਿੱਚ ਸੁੱਕਣ ਲੱਗ ਗਏ ਦੀ, ਨਾ ਉਹਨਾਂ ਦਾ ਕੱਦ ਕਾਠ ਹੋਇਆ ਉਹਨਾਂ, ਉੱਥੇ ਹੀ ਖੜ੍ਹੇ ਨੇ। ਆਜੋ ਮੈਂ ਵੀ ਥੋੜ੍ਹੇ ਬੀਜੇ ਦੀ ਆਪਣੇ ਖਾਣ ਜੋਗੇ, ਦਿਖਾਉਂਦਾ ਤੁਹਾਨੂੰ ਉਹ ਵੀ ਵੀ ਕਿਸ ਤਰ੍ਹਾਂ ਦਾ ਉਹਨਾਂ 'ਤੇ ਅਸਰ ਹੋਇਆ ਆ। ਸੋ ਐਤਕੀ ਲੱਗਦਾ ਨਹੀਂ ਵੀ ਖਾਣ ਜੋਗੇ ਵੀ ਹੋ ਜਾਣਗੇ। ਮੌਸਮ ਦਾ ਕਾਫੀ ਉਹਤੇ ਅਸਰ ਪਿਆ ਐਤਕੀ, ਕਿਉਂਕਿ ਗਰਮੀ ਰਹੀ ਆ ਨਾ, ਇਸ ਕਰਕੇ। ਇੱਧਰ ਆਲੂ ਖੜ੍ਹੇ ਨੇ ਆਪਣੇ ਜੀ ਬੀਜ ਵਾਲੇ। ਸੋ ਆਹ ਦੇਖੋ ਜੀ, ਇੱਕਣ ਸੁੱਕਣ ਲੱਗ ਗਏ ਇਹ ਪੀਲੇ ਹੋ ਕੇ। ਆਹ ਦੇਖ ਲਓ, ਕਿਸੇ ਕਿਸੇ ਨੂੰ ਲੱਗਿਆ ਹੈ ਫੁੱਲ, ਬਹੁਤ ਸੁੱਕਣ ਲੱਗ ਗਿਆ। ਦੇਖੋ ਸੁੱਕਦੇ ਨੇ ਵਿੱਚ। ਆਹ ਦੇਖੋ ਇਹਦਾ ਕੱਦ ਕਾਠ ਹੋਇਆ ਹੀ ਨਹੀਂਗਾ, ਵਧੇ ਹੀ ਨਹੀਂ ਗਾ ਕਿਸੇ ਪਾਸੇ ਨੂੰ, ਬੂਝਾ ਬਣਾਇਆ ਹੀ ਨਹੀਂਗਾ। ਵਿੱਚ ਵਿੱਚ ਆਹ ਦੇਖੋ ਕਿਵੇਂ ਸੁੱਕਣ ਲੱਗ ਗਏ। ਜਿਹੜੇ ਜੰਮੇ ਨੇ ਉਹ ਵੀ ਸਿੱਧੇ ਸਿੱਧੇ ਜੰਮੇ ਨੇ, ਲਾਏ ਤਾਂ ਬਹੁਤ ਸੰਘਣੇ ਦੀ, ਪਰ ਸਿੱਧੇ ਹੀ ਜੰਮੇ ਨੇ। ਦੇਖੋ ਜੀ, ਕਿਸੇ ਕਿਸੇ ਬੂਟਿਆਂ ਨੂੰ ਲੱਗੇ ਨੇ ਫੁੱਲ, ਆਹ ਦੇਖੋ। ਮਟਰਾਂ ਤੇ ਐਤਕੀ ਬਹੁਤ ਅਸਰ ਪਿਆ ਇਹਦਾ ਮੌਸਮ ਦਾ। ਬਾਕੀ ਹਲੇ ਠੀਕ ਆ, ਜਿਵੇਂ ਗਾਜਰਾਂ ਖੜੀਆਂ ਵਧੀਆ ਖੜੀਆਂ ਨੇ। ਮਟਰਾਂ ਤੇ ਕੁਛ ਜ਼ਿਆਦਾ ਹੀ ਐਤਕੀ ਅਸਰ ਆ। ਸੋ ਕਈ ਜਗ੍ਹਾ ਤਾਂ ਵਾਹੇ ਨੇ ਲੋਕਾਂ ਨੇ, ਕਹਿੰਦੇ ਦਿਖਾਉਂਦੇ ਵੀ ਤੀ ਆਪਣੇ ਮੋਬਾਇਲ ਤੇ, YouTube ਤੇ ਦਿਖਾਉਂਦੇ ਤੀ ਵਾਹੁੰਦੇ ਹੋਏ, ਉਹਨਾਂ ਕਣਕ ਬੀਜੀ ਆ ਵਾਹ ਕੇ। ਐਤਕੀ ਸਾਰੇ ਹੀ ਅਸਰ ਆਇਆ ਮਟਰਾਂ ਤੇ। ਜਿਹੜੇ ਪਹਾੜੀ ਇਲਾਕੇ ਹੋਣਗੇ ਉਹਨਾਂ ਤੇ ਸ਼ਾਇਦ ਨਾ ਹੋਵੇ, ਪਰ ਆਪਣੇ ਪੰਜਾਬ ਵਿੱਚ ਜਿਹੜੇ ਲਾਏ ਹੋਏ ਨੇ ਲੋਕਾਂ ਨੇ, ਉਹਨਾਂ ਤੇ ਬਹੁਤ ਅਸਰ ਆ ਮੌਸਮ ਦਾ। ਸੋ ਵਾਹ ਕੇ ਕਣਕਾਂ ਬੀਜਣ ਲੱਗ ਗਏ ਲੋਕ, ਤਾਂ ਹੀ ਤਾਂ ਐਤਕੀ ਰੇਟ ਵੀ ਜ਼ਿਆਦਾ ਆ ਮਟਰ ਦਾ। ਸੋ ਇਹਦੇ ਕਰਕੇ ਹੀ ਆਪਣੇ ਐਤਕੀ ਫਲ ਲੱਗਿਆ ਨਹੀਂ ਗਿਆ ਇਹਨਾਂ ਨੂੰ ਮਟਰਾਂ ਨੂੰ। ਸੋ ਅੱਜ ਤੁਹਾਨੂੰ ਦਿਖਾਉਣਾ ਦੀ ਇਹੀ ਮਟਰਾਂ ਬਾਰੇ। ਸੋ ਇੱਕ ਬੇਨਤੀ ਹੋਰ ਆ, ਮੈਂ ਪਹਿਲਾਂ ਵੀ ਕੀਤੀ ਸੀ, ਮੈਂ ਇੱਕ ਨਵਾਂ ਚੈਨਲ ਬਣਾਇਆ ਪੰਜਾਬੀ ਕਲਚਰ, ਉਹਦੇ ਉੱਤੇ ਮੈਂ ਪੁਰਾਣੀਆਂ ਵਸਤਾਂ ਬਾਰੇ ਜਾਣਕਾਰੀ ਦਿੰਦਾ ਹੁੰਦਾ ਅਤੇ ਉਹ ਪੁਰਾਣੀਆਂ ਵਸਤਾਂ ਦਿਖਾਉਂਦਾ ਵੀ ਹੁੰਦਾ। ਸੋ ਕਿਰਪਾ ਕਰਕੇ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਆਪਣੇ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰਨਾ ਅਤੇ ਉਹਨਾਂ ਨੂੰ ਦੇਖਣਾ ਅਤੇ ਆਪਣੇ ਬੱਚਿਆਂ ਨੂੰ ਦਿਖਾਉਣਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਸੋ ਇੱਧਰ ਮੈਂ ਲੱਗਿਆ ਹੋਇਆ ਜੀ ਆਪਣੇ ਸਰ੍ਹੋਂ ਦੀ ਗਡਾਈ ਕਰਨ। ਆ ਦੇਖੋ ਇੱਧਰ ਕਰਤੀ ਆ, ਇੱਕ ਨੰਬਰ ਗਡਾਈ ਕਰੀ ਆ, ਕੋਈ ਐ ਨਹੀਂ ਵੀ ਤੁਹਾਨੂੰ ਕੱਖ ਦਿਖ ਜੂ ਵਿੱਚ ਕਿਤੇ, ਐਨ ਚੰਗੀ ਤਰ੍ਹਾਂ ਕਰੀ ਆ।
ਤੇ ਆਹ ਇੱਧਰ ਰਹਿ ਗਏ ਆ, ਆਹ ਦਿਖ ਰਹੇ ਹੋਣਗੇ ਕੱਖ, ਦੇਖੋ ਕਿੰਨੇ ਦੀਏ 'ਚ। ਗੜਾਈ ਕੀਤੀ ਦਾ ਇਹਦਾ ਫਰਕ ਦੇਖੋ ਤੇ ਬਿਨਾਂ ਗੜਾਈ ਕੀਤੀ ਦਾ ਦੇਖੋ ਕਿੰਨਾ ਫਰਕ ਆ। ਸੋ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਗੜਾਈ ਕਰ ਦੇਣੀ ਆ ਤਾਂ ਕਿ ਵਾਰ-ਵਾਰ ਨਾ ਕਰਨੀ ਪਵੇ, ਫਿਰ ਕੋ ਸਰ੍ਹੋਂ ਨੂੰ ਇਹ ਬੜੀ ਹੋ ਜਾਣਾ, ਫਿਰ ਵਿੱਚ ਬਹਿ ਕੇ ਗੁੱਡ ਵੀ ਨਹੀਂ ਹੋਣਾ। ਇੱਧਰ ਬਸ ਜੀ ਮੈਂ ਸੰਘਣੀ ਹੋ ਚੱਲੀ ਆ, ਦੇਖੋ ਆ ਫਾਂਟਾਂ ਲੁਕਣ ਲੱਗ ਗਈਆਂ, ਦੇਖੋ ਇੱਧਰ। ਇਹਦੇ ਵਿੱਚ ਬਹਿ ਕੇ ਹੁਣ ਗੁੱਡ ਨਹੀਂ ਹੋਣਾ। ਸੋ ਅੱਜ ਮੈਂ ਤੁਹਾਨੂੰ ਇਹੀ ਮਟਰਾਂ ਬਾਰੇ ਦੱਸਣਾ ਸੀ ਵੀ ਐਤਕੀ ਬਹੁਤ ਫਰਕ ਪਿਆ ਹੋਇਆ ਮਟਰਾਂ ਦੇ ਐਤਕੀ ਮੌਸਮ ਦਾ, ਲੱਗਦਾ ਨਹੀਂ ਵੀ ਖਾਣ ਜੋਗੇ ਵੀ ਹੋ ਜਾਣਗੇ। ਸੋ ਚਲੋ ਜੀ, ਮਿਲਾਂਗੇ ਅਗਲੇ ਬਲੌਗ 'ਚ, ਫਿਰ ਕੋਈ ਹੋਰ ਖੇਤੀਬਾੜੀ ਦਾ ਤੁਹਾਨੂੰ ਕੰਮਕਾਰ ਦਿਖਾਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ।